ਹੈਲੋ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਇੱਕ ਵਾਰ ਫੇਰ ਵਿਚਾਰ ਲੈ ਕੇ ਤੁਹਾਡੇ ਸਨਮੁਖ ਲਾਈਵ ਹੋਏ ਹਾਂ। ਤੁਸੀਂ ਵਧੀਆ ਪਿਆਰ ਦੇ ਰਹੇ ਹੋ ਮੇਰੇ ਇਸ ਵੀਡੀਓ ਨੂੰ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤਾਂ ਸ਼ੁਰੂ ਕਰਦੇ ਹਾਂ। ਮੌਸਮ ਅੱਜ ਠੰਡਾ ਹੈ, ਹਲਕੀ ਹਲਕੀ ਬੂੰਦਾਬਾਂਦੀ ਹੋ ਰਹੀ ਹੈ। ਇਹ ਵੀ ਦੱਸਿਓ ਵੀ ਕਿੱਥੇ ਕਿੱਥੇ ਮੌਸਮ ਠੰਡਾ ਹੈ ਅੱਜ। ਕਹਿੰਦਾ, ਲੱਭਣਾ ਹੈ ਤਾਂ ਆਪਣੀ ਪਰਵਾਹ ਕਰਨ ਵਾਲਿਆਂ ਨੂੰ ਲੱਭੋ। ਲੱਭਣਾ ਹੈ ਤਾਂ ਆਪਣੀ ਪਰਵਾਹ ਕਰਨ ਵਾਲਿਆਂ ਨੂੰ ਲੱਭੋ, ਇਸਤੇਮਾਲ ਕਰਨ ਵਾਲਿਆਂ ਨੇ ਤਾਂ ਤੁਹਾਨੂੰ ਖੁਦ ਨੂੰ ਲੱਭ ਲੈਣਾ। ਲੱਭਣਾ ਹੈ ਤਾਂ ਆਪਣੀ ਪਰਵਾਹ ਕਰਨ ਵਾਲਿਆਂ ਨੂੰ ਲੱਭੋ, ਇਸਤੇਮਾਲ ਕਰਨ ਵਾਲਿਆਂ ਨੇ ਤਾਂ ਤੁਹਾਨੂੰ ਖੁਦ ਨੂੰ ਹੀ ਲੱਭ ਲੈਣਾ। ਆ ਜੁੜ ਚੁੱਕੇ ਨੇ ਸਾਡੇ ਨਾਲ ਬਿੱਟੂ, ਬਿੱਟੂ ਸਿੰਘ ਭਾਗਲਾ ਫੂਲ ਤੋਂ। ਬਹੁਤ ਬਹੁਤ ਧੰਨਵਾਦ ਜੀ। ਕੀ ਹਾਲ ਹੈ ਬਿੱਟੂ ਜੀ? ਕਿਸ ਤਰ੍ਹਾਂ ਮੌਸਮ ਤੁਹਾਡੇ ਇੱਧਰ? ਵਕਤ ਦੇ ਨਾਲ ਆਦਤਾਂ ਹੀ ਬਦਲਦੀਆਂ ਨੇ, ਵਕਤ ਦੇ ਨਾਲ ਆਦਤਾਂ ਹੀ ਬਦਲਦੀਆਂ ਨੇ। ਮਾੜੇ ਕੱਲ੍ਹ ਵੀ ਨਹੀਂ ਸੀ ਤੇ ਚੰਗੇ ਅੱਜ ਵੀ ਨਹੀਂ। ਕਹਿੰਦੇ ਵਕਤ ਦੇ ਨਾਲ ਆਦਤਾਂ ਬਦਲਦੀਆਂ ਨੇ, ਮਾੜੇ ਕੱਲ੍ਹ ਵੀ ਨਹੀਂ ਸੀ ਤੇ ਚੰਗੇ ਅੱਜ ਵੀ ਨਹੀਂ। ਬਹੁਤ ਵਧੀਆ ਗਿਆਨ ਦੀਆਂ ਗੱਲਾਂ ਜਿਸ ਵੀ ਇਹ ਲੇਖਕ ਵੱਲੋਂ, ਸਾਹਿਤਕਾਰ ਵੱਲੋਂ, ਕਵੀ ਵੱਲੋਂ ਲਿਖੀਆਂ ਗਈਆਂ ਨੇ, ਬਹੁਤ ਵਧੀਆ, ਇਹਨਾਂ ਤੇ ਆਪਾਂ ਨੂੰ ਅਮਲ ਕਰਨਾ ਚਾਹੀਦਾ। ਕਹਿੰਦਾ, ਜਦੋਂ ਤੱਕ ਮਨ ਵਿੱਚ ਖੋਟ ਅਤੇ ਦਿਲ ਵਿੱਚ ਪਾਪ ਹੋਵੇ। ਕਹਿੰਦਾ, ਜਦੋਂ ਤੱਕ ਮਨ ਵਿੱਚ ਖੋਟ ਅਤੇ ਦਿਲ ਵਿੱਚ ਪਾਪ ਹੈ, ਉਦੋਂ ਤੱਕ ਬੇਕਾਰ ਸਾਰੇ ਮੰਤਰ ਤੇ ਜਾਪ ਹੈ। ਕਹਿੰਦਾ ਵੀ ਜਦੋਂ ਮਨ ਦੇ ਵਿੱਚ ਖੋਟ ਤੇ ਪਾਪ ਹੋਵੇ, ਉਦੋਂ ਕਿਸੇ ਵੀ ਸਥਾਨ ਤੇ, ਧਾਰਮਿਕ ਸਥਾਨ ਤੇ ਜਾਣ ਦਾ ਕੋਈ ਫਾਇਦਾ ਨਹੀਂ, ਸਭ ਬੇਕਾਰ ਨੇ। ਸਾਡੇ ਨਾਲ ਮੀਕਾ ਸਿੰਘ, ਇਹ ਵੀ ਜੁੜ ਚੁੱਕੇ ਨੇ। ਬਹੁਤ ਬਹੁਤ ਧੰਨਵਾਦ ਜੀ। ਕੀ ਹਾਲ ਹੈ ਜੀ? ਠੀਕ ਹੋ ਜੀ? ਸਚਾਈ, ਇਮਾਨਦਾਰੀ ਅਤੇ ਮਿਹਨਤ ਤੋਂ ਕਦੇ ਮੂੰਹ ਨਾ ਮੋੜੋ। ਸਚਾਈ, ਇਮਾਨਦਾਰੀ ਅਤੇ ਮਿਹਨਤ ਤੋਂ ਕਦੇ ਮੂੰਹ ਨਾ ਮੋੜੋ, ਇੱਕ ਦਿਨ ਮਾਣ ਮਹਿਸੂਸ ਕਰੋਗੇ। ਸਚਾਈ, ਇਮਾਨਦਾਰੀ ਅਤੇ ਮਿਹਨਤ ਤੋਂ ਕਦੇ ਵੀ ਮੂੰਹ ਨਾ ਮੋੜੋ, ਇੱਕ ਦਿਨ ਤੁਸੀਂ ਆਪਣੇ ਆਪ ਤੇ ਮਾਣ ਮਹਿਸੂਸ ਕਰੋਗੇ। ਅੰਤ ਤੱਕ ਸਾਥ ਤਾਂ ਤੇਰਾ ਤੇਰੇ ਆਪਣੇ ਸਾਹਾਂ ਨੇ ਵੀ ਨਹੀਂ ਦੇਣਾ। ਅੰਤ ਤੱਕ ਤੇਰਾ ਸਾਥ ਤੇਰੇ ਸਾਹਾਂ ਨੇ ਨਹੀਂ ਵੀ ਦੇਣਾ, ਫਿਰ ਗੈਰਾਂ ਤੇ ਉਮੀਦਾਂ ਕਾਹਦੀਆਂ?
ਤੂੰ ਸਾਨੂੰ ਧੋਖਾ ਦੇ ਕੇ ਵੀ ਖੁਸ਼ ਨਹੀਂ, ਤੂੰ ਸਾਨੂੰ ਧੋਖਾ ਦੇ ਕੇ ਵੀ ਖੁਸ਼ ਨਹੀਂ, ਪਰ ਅਸੀਂ ਧੋਖਾ ਖਾ ਕੇ ਵੀ ਜਿਉਣਾ ਸਿੱਖ ਗਏ। ਮਾਂ ਚਾਹੇ ਪੜ੍ਹੀ ਲਿਖੀ ਹੋਵੇ ਨਾ ਹੋਵੇ, ਮਾਂ ਚਾਹੇ ਪੜ੍ਹੀ ਲਿਖੀ ਹੋਵੇ ਚਾਹੇ ਨਾ ਹੋਵੇ, ਪਰ ਸੰਸਾਰ ਦਾ ਦੁਰਲੱਭ ਗਿਆਨ ਸਾਨੂੰ ਮਾਂ ਤੋਂ ਹੀ ਮਿਲਦਾ ਹੈ। ਮਾਂ ਚਾਹੇ ਪੜ੍ਹੀ ਲਿਖੀ ਹੋਵੇ ਨਾ ਹੋਵੇ, ਪਰ ਸੰਸਾਰ ਦਾ ਦੁਰਲੱਭ ਗਿਆਨ ਸਾਨੂੰ ਮਾਂ ਤੋਂ ਹੀ ਪ੍ਰਾਪਤ ਹੁੰਦਾ ਹੈ। ਜਦੋਂ ਤੁਸੀਂ ਉਚਾਈਆਂ ਦੀਆਂ ਪੌੜੀਆਂ ਚੜ੍ਹ ਰਹੇ ਹੋਵੋ, ਜਦੋਂ ਤੁਸੀਂ ਉਚਾਈਆਂ ਦੀਆਂ ਪੌੜੀਆਂ ਚੜ੍ਹ ਰਹੇ ਹੋਵੋ, ਤਾਂ ਪਿੱਛੇ ਰਹਿ ਚੁੱਕੇ ਲੋਕਾਂ ਨਾਲ ਚੰਗਾ ਵਿਵਹਾਰ ਕਰੋ। ਜਦੋਂ ਤੁਸੀਂ ਉਚਾਈਆਂ ਦੀਆਂ ਪੌੜੀਆਂ ਚੜ੍ਹ ਚੁੱਕੇ ਹੋਵੋ, ਤਾਂ ਪਿੱਛੇ ਰਹਿ ਚੁੱਕੇ ਲੋਕਾਂ ਨਾਲ ਚੰਗਾ ਵਿਵਹਾਰ ਕਰੋ, ਕਿਉਂਕਿ ਉਤਰਦੇ ਸਮੇਂ ਉਹ ਤੁਹਾਨੂੰ ਰਸਤੇ ਵਿੱਚ ਫਿਰ ਮਿਲਣਗੇ, ਕਿਉਂਕਿ ਉਤਰਨ ਵੇਲੇ ਤੁਹਾਨੂੰ ਉਹ ਰਸਤੇ ਦੇ ਵਿੱਚ ਫਿਰ ਮਿਲਣਗੇ। ਮਿਹਨਤ ਕਰਨ ਵਾਲਾ ਕਦੇ ਭੁੱਖਾ ਨਹੀਂ ਮਰਦਾ, ਮਿਹਨਤ ਕਰਨ ਵਾਲਾ ਕਦੇ ਭੁੱਖਾ ਨਹੀਂ ਮਰਦਾ ਅਤੇ ਮਾੜੀ ਨੀਤ ਵਾਲਾ ਕਦੇ ਰੱਜ ਨਹੀਂ ਸਕਦਾ। ਸਰਬਜੀਤ ਸਿੰਘ ਜੀ ਗਿੱਲ, ਬਹੁਤ ਬਹੁਤ ਧੰਨਵਾਦ ਤੁਹਾਡਾ। ਕੇਸ਼ਵ ਬਦਰ ਬਦਰਾ ਜੀ, ਬਹੁਤ ਬਹੁਤ ਧੰਨਵਾਦ। ਕਿਆ ਹਾਲ ਹੈ ਜੀ? ਤਾਂ ਸਟੇਟਸ ਲਾਇਆ ਹੋਇਆ ਇਹਨਾਂ ਦਾ, ਕਿਉਂਕਿ ਸ਼੍ਰੀ ਸ਼੍ਰੀ ਇੱਕ ਸੌ ਅੱਠ ਸਿੱਧ ਬਾਬਾ ਇੰਦਰਦਾਸ ਜੀ ਮਹਾਰਾਜ ਦੀ ਚੁਤਾਲੀਵੀਂ ਵਰਸੀ ਛੱਬੀ ਅਗਸਤ ਨੂੰ ਡੇਰਾ ਇੰਦਰਦਾਸ ਦੇ ਮੁੱਖ ਸੰਚਾਲਕ ਸੰਤ ਬਾਬਾ ਭਗਵਾਨ ਦਾਸ ਜੀ ਦੀ ਯੋਗ ਅਗਵਾਈ ਦੇ ਵਿੱਚ ਹਰ ਸਾਲ ਮਨਾਈ ਜਾਂਦੀ ਹੈ। ਬਹੁਤ ਹੀ ਪਹੁੰਚੇ ਹੋਏ ਸੰਤ ਮਹਾਂਪੁਰਸ਼ ਸਨ, ਉਹਨਾਂ ਦਾ ਆਸ਼ੀਰਵਾਦ ਹੀ ਨਗਰ ਤੇ ਹੈ। ਦੁਬਾਰੇ ਫੇਰ ਆਪਾਂ ਜਿੱਥੇ ਸੀ ਕਿ ਮਿਹਨਤ ਕਰਨ ਵਾਲਾ ਕਦੇ ਭੁੱਖਾ ਨਹੀਂ ਮਰਦਾ, ਪਰ ਮਾੜੀ ਨੀਤ ਵਾਲਾ ਕਦੇ ਰੱਜ ਨਹੀਂ ਸਕਦਾ। ਨਾ ਸੋਚ ਇੰਨਾ ਬੰਦਿਆ ਜ਼ਿੰਦਗੀ ਬਾਰੇ, ਨਾ ਸੋਚ ਇੰਨਾ ਬੰਦਿਆ ਜ਼ਿੰਦਗੀ ਬਾਰੇ, ਜਿਸ ਮਾਲਕ ਨੇ ਜ਼ਿੰਦਗੀ ਦਿੱਤੀ ਹੈ ਉਸਨੇ ਤਾਂ ਵੀ ਤੇਰੇ ਬਾਰੇ ਕੁਝ ਸੋਚਿਆ ਹੋਣਾ। ਕਹਿੰਦਾ ਬੰਦਿਆ ਆਪਣੀ ਜ਼ਿੰਦਗੀ ਬਾਰੇ ਨਾ ਸੋਚ ਬਾਹਲਾ, ਜਿਹਨੇ ਜ਼ਿੰਦਗੀ ਦਿੱਤੀ ਹੈ ਉਹਨੇ ਵੀ ਕੁਝ ਸੋਚ ਸਮਝ ਕੇ ਹੀ ਜ਼ਿੰਦਗੀ ਦਿੱਤੀ ਹੋਣੀ ਹੈ। ਤਾਂ ਜੇਕਰ ਦੂਜਿਆਂ ਦੇ ਦੁੱਖ ਨੂੰ ਦੇਖ ਕੇ ਤੁਹਾਨੂੰ ਵੀ ਦੁੱਖ ਹੁੰਦਾ ਹੈ, ਤਾਂ ਸਮਝ ਲੈਣਾ ਕਿ ਰੱਬ ਨੇ ਤੁਹਾਨੂੰ ਨਾ ਇਨਸਾਨ ਬਣਾ ਕੇ ਕੋਈ ਗਲਤੀ ਨਹੀਂ ਕੀਤੀ। ਕਹਿੰਦੇ ਵੀ ਜੇ ਤੁਹਾਨੂੰ ਕੋਈ ਪਤਾ ਲੱਗਦਾ ਵੀ ਇਹ ਦੁਖੀ ਹੈ, ਉਸ ਨੂੰ ਦੇਖ ਕੇ ਤੁਹਾਡਾ ਮਨ ਵੀ ਝੰਜੋੜਿਆ ਜਾਂਦਾ ਹੈ, ਤਾਂ ਤੁਸੀਂ ਵੀ ਦੁਖੀ ਹੁੰਨੇ ਹੋ, ਤਾਂ ਰੱਬ ਵੀ ਸਮਝ ਲੈਂਦਾ ਵੀ ਇਹਨੂੰ ਇੱਥੇ ਥੱਲੇ ਭੇਜ ਕੇ ਇਨਸਾਨ ਬਣਾ ਕੇ ਕੋਈ ਗਲਤੀ ਨਹੀਂ ਕੀਤੀ, ਇਹ ਵੀ ਇੱਕ ਚੰਗਾ ਇਨਸਾਨ ਹੈ। ਤੇ ਜੋ ਤੁਹਾਡੇ ਤੇ ਯਕੀਨ ਕਰਦਾ ਹੋਵੇ, ਜੋ ਤੁਹਾਡੇ ਤੇ ਯਕੀਨ ਕਰਦਾ ਹੋਵੇ, ਉਸ ਨਾਲ ਕਦੇ ਵੀ ਵਿਸ਼ਵਾਸਘਾਤ ਨਾ ਕਰੋ। ਜੋ ਤੁਹਾਡੇ ਤੇ ਯਕੀਨ ਕਰਦਾ ਹੋਵੇ, ਉਸ ਤੇ ਕਦੇ ਵੀ, ਉਸ ਨਾਲ ਕਦੇ ਵੀ ਵਿਸ਼ਵਾਸਘਾਤ ਨਾ ਕਰੋ। ਤਾਂ ਦੋਸਤੋ, ਕਿਵੇਂ ਲੱਗੇ ਅੱਜ ਦੇ ਵਿਚਾਰ? ਤਾਂ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ। ਮੈਂ ਤੁਹਾਡਾ ਆਪਣਾ Vijay Sharma, Vijay studio, school road, Tapa Mandi. ਬੜਾ ਤੁਸੀਂ YouTube, Facebook ਤੇ ਪਿਆਰ ਦੇ ਰਹੇ ਹੋ, ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਉਣ ਦਾ ਮਹੀਨਾ ਅੱਜ ਮੇਰਾ ਖਿਆਲ ਤੀਹ ਸਾਉਣ ਹੋ ਚੁੱਕਿਆ ਹੈ, ਬਸ ਭਾਦੋ ਚੜ੍ਹਨ ਵਾਲਾ ਹੈ। ਅਸੀਂ ਵੀ ਬਾਬਾ ਇੰਦਰਦਾਸ ਜੀ, ਬਾਬਾ ਸੁਖਾਨੰਦ ਜੀ ਦੇ ਚਰਨਾਂ 'ਚ ਅਰਦਾਸ ਬੇਨਤੀਆਂ ਕਰਦੇ ਹਾਂ ਕਿ ਨਗਰ ਤੇ ਇਲਾਕੇ ਤੇ ਮਿਹਰ ਭਰਿਆ ਹੱਥ ਰੱਖੋ। ਬਹੁਤ ਬਹੁਤ ਧੰਨਵਾਦ।